ਗੋਤਾ ਖੋਰੀ ਕਿੰਨੇ ਟਾਈਮ ਤੋਂ ਜਿਹੜਾ ਤੁਸੀਂ ਕਰਦੇ ਆ ਗੋਤਾ ਖੋਰੀ ਮੈਂ 25 25 ਸਾਲ ਦੇ ਨੇੜੇ ਤੇੜੇ ਹੋ ਗਏ ਜੀ ਉਮਰ ਕਿੰਨੀ ਆ ਤੁਹਾਡੀ ਉਮਰ ਮੇਰੀ 40 ਸਾਲ ਦੀ ਹੈ ਇਹ ਤਾਂ ਇਹ ਜਿਹੜੀ ਗੋਤਾ ਖੋਰੀ ਸਿੱਖਣੀ ਪੈਂਦੀ ਹੈ ਜਾਂ ਫਿਰ ਕਿੱਦਾਂ ਜਿੱਦਾਂ ਸਾਡੇ ਬਜ਼ੁਰਗ ਸਾਡੇ ਦਾਦਾ ਜੀ ਸਾਡੇ ਡੈਡੀ ਜੀ ਮਤਲਬ ਇਹੀ ਕੰਮ ਕਰਦੇ ਉਹਨਾਂ ਨੂੰ ਦੇਖਿਆ ਸੀ ਵੀ ਇਹਨਾਂ ਦੇ ਨਾਲ ਇਹੀ ਕੰਮ ਕੀਤਾ ਜੀ ਕਾਫੀ ਦੁਨੀਆ ਮਤਲਬ ਤੰਗ ਹੋ ਕੇ ਜਿੱਦਾਂ ਛਾਲ ਮਾਰ ਦਿੰਦੀ ਹੈ ਉੱਪਰ ਪੋਲ ਦੇ ਜਿੱਦਾਂ ਡੁੱਬਦੇ ਹੋਏ ਕਾਫੀ ਬੰਦਿਆਂ ਨੂੰ ਬਚਾਇਆ ਹੈਗਾ ਆ ਅਸੀਂ ਆਪਣੀ ਜਾਨ ਵੀ ਮਤਲਬ दांव ਤੇ ਲਾ ਕੇ ਮਤਲਬ ਉਹਨਾਂ ਦੀ ਜਾਨ ਬਚਾਣੇ ਹੈਗੇ ਆ ਤੇ ਕ ਸਲਵ ਰੋਕੀਦਾ ਸੀ ਨਾਹ ਨਾਲਿਆਂ ਨੂੰ ਕਾਫੀ ਬੰਦਿਆਂ ਨੂੰ ਰੋਕੀਦਾ ਜੀ ਨਹੀਂ ਰੁਕਦੇ ਹੈਗੇ ਫਿਰ ਤੁਹਾਨੂੰ ਪਤਾ ਵੀ ਆਪਾਂ ਨਹੀਂ ਕਹਿ ਸਕਦੇ ਆ ਕਿ ਲੜਦੇ ਹੈਗੇ ਆ ਤਾਂ ਕਰਕੇ ਸਾਡੀਆਂ ਅੱਖਾਂ ਸਾਹਮਣੇ ਤੋਂ ਦਾ ਕੋਈ ਚਾਂਸ ਨਹੀਂ ਇਦਾਂ ਦਾ ਹੁੰਦਾ ਜਿੱਦਾ ਬਾਹਰ ਅੰਦਰ ਦੂਰ ਜਾ ਕੇ ਨੇੜੇ ਉੱਥੇ ਜਾ ਕੇ ਕਈ ਬੰਦੇ ਨਾਹ ਨਾਂਦੇ ਆ ਅਦਵਾਰ ਜਿੱਦਾ ਛੁੱਟੀ ਹੁੰਦੀ ਆ ਨਾਂਦੇ ਹੋਏ ਕਈ ਬੰਦੇ ਡੂੰਘੇ ਪਾਣੀ ਵਿੱਚ ਵੜ ਜਾਂਦੇ ਹੈਗੇ ਤਾਂ ਨਹੀਂ ਨਿਕਲ ਸਕਦੇ ਆ ਫਿਰ ਉਹ ਡੁੱਬ ਜਾਂਦੇ ਆ ਅਸੀਂ 25 30 ਫੁੱਟ 40 ਫੁੱਟ ਤਿੱਕਰ ਦੂੰਗੇ ਪਾਣੀ ਦੇ ਵਿੱਚ ਮਤਲਬ ਚਲ ਜੀ ਤਾਂ 50 ਫੁੱਟ ਤਿੱਕਰ ਵੀ ਹੈਗੇ ਆ ਸਾਡੇ ਨਾਲ ਗਰੁੱਪ ਦੇ ਮੁੰਡੇ ਜਿਹੜੇ 50 ਫੁੱਟ ਤਿੱਕਰ ਮਦਨ ਜਿੱਦਾਂ ਦੇ ਸਾਡਾ ਦੇ ਅਣਜਾਣ ਦੇ ਟਾਈਮ ਹੁੰਦਾ ਜਿੱਦਾਂ 1 ਮਿੰਟ 1.5 ਮਿੰਟ ਤੱਕ ਥੱਲੇ ਰਹਿ ਜੀਦਾ ਹੈ ਉਸ ਤੋਂ ਬਾਅਦ ਉੱਪਰ ਉੱਪਰ ਤੇ ਕਾफी ਦੂਰ ਤੱਕ ਨਿਕਲ ਜੀਦਾ ਹੈ ਜਾਨਵਰ ਵੀ ਹੁੰਦੇ ਡਰ ਲੱਗਦਾ ਵੀ ਕਿਤਨੇ ਕਿਤੇ ਕੋਈ ਮਗਰਮਛ ਹੋ ਗਿਆ ਜਾਂ ਕੋਈ ਵੱਡਾ ਜਾਨਵਰ ਆ ਗਿਆ ਜਾਂ ਫਿਰ ਪਾਣੀ ਦੇ ਸੱਪ ਵੀ ਹੁੰਦੇ ਨੇ ਆਹ ਹੋ ਜਾਂਦਾ ਜੀ ਕਈ ਵੇਲੇ ਆ ਜਾਂਦੇ ਚਿੰਬੜ ਜਾਂਦੇ ਜਾਂ ਸੱਪ ਵੀ ਚਿੰਬੜ ਜਾਂਦੇ ਕਈ ਵੇਲੇ ਮੱਛੀਆਂ ਵੀ ਵੱਡੀਆਂ ਵੱਡੀਆਂ ਹੋ ਜਾਂਦੀਆਂ ਆ ਜਿੱਦਾਂ ਮੈਂ ਡਰ ਲੱਗਦਾ ਹੈਗਾ ਪੈ ਜਾਂਦੀਆਂ ਬੰਦੇ ਨੂੰ ਵੀ ਪੈ ਜਾਂਦੀਆਂ ਕੱਚੂ ਪੈ ਜਾਂਦੇ ਆ ਜੀ ਵਿੱਚ ਡਰ ਤੇ ਹੈਗਾ ਕਈ ਵੇਲੇ ਦਾ ਮਤਲਬ ਮਗਰਮਛ ਵੀ ਆ ਚੁੱਕੇ ਸਿਟੀ ਹੈਡਲਾਈਨਸ ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਸਵਾਗਤ ਕਰਦੀ ਆ ਜੱਸੀ ਸਤਲੂਜ ਘੰਡੇ ਉੱਤੇ ਮੌਜੂਦ ਆ ਜਿੱਥੇ ਕਿ ਸਾਡੇ ਨਾਲ ਗੋਤਾਖੋਰ ਮੌਜੂਦ ਨੇ ਆਪਾਂ ਉਹਨਾਂ ਨਾਲ ਗੱਲ ਕਰਦੇ ਆ ਕਿ ਜਦੋਂ ਗੋਤਾਖੋਰੀ ਕਰਦੇ ਕਿੰਨਾ ਘ ਡਰ ਲੱਗਦਾ ਹੈ ਜਾਂ ਫਿਰ ਕਦੀ ਇਹ ਕਦੇ ਇਦਾਂ ਦਾ ਹੋਇਆ ਕਿ ਦੂਜੇ ਦੀ ਜਾਨ ਬਚਾਉਂਦੇ ਹੋ ਆਪਣੀ ਜਾਨ ਦੀ ਕਿਤੇ ਨਾ ਕਿਤੇ ਕੁਰਬਾਨੀ ਵੀ ਦੇਣੀ ਪੈਂਦੀ ਹੈ ਤੇ ਸਾਰੀ ਗੱਲਬਾਤ ਕਰਦੇ ਤੇ ਜਾਣਦੇ ਬਾਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਗੋਤਾਖੋਰੀ ਕਿੰਨੇ ਟਾਈਮ ਤੋਂ ਜਿਹੜਾ ਤੁਸੀਂ ਕਰਦੇ ਆ ਗੋਤਾਖੋਰੀ ਮੈਂ 25 25 ਸਾਲ ਦੇ ਨੇੜੇ ਤੇੜੇ ਹੋ ਗ ਜਿਹੜੀ ਗੱਤ ਹੋਰੀਏ ਸਿੱਖਣੀ ਪੈਂਦੀ ਹੈ ਜਾਂ ਫਿਰ ਕਿੱਦਾਂ ਹੁੰਦੀ ਜਿੱਦਾਂ ਸਾਡੇ ਬਜ਼ੁਰਗ ਸਾਡੇ ਦਾਦਾ ਜੀ ਸਾਡੇ ਡੈਡੀ ਜੀ ਮਤਲਬ ਇਹੀ ਕੰਮ ਕਰਦੇ ਉਹਨਾਂ ਨੂੰ ਦੇਖਿਆ ਸੀ ਵੀ ਇਹਨਾਂ ਨੇ ਨਾਲ ਇਹੀ ਕੰਮ ਕੀਤਾ ਜੀ ਅੱਛਾ ਤੇ ਅੱਜ ਤੱਕ ਕਿੰਨੇ ਲੋਕਾਂ ਦੀ ਜਿਹੜੀ ਜਾਨ ਤੁਸੀਂ ਬਚਾ ਚੁੱਕੇ ਆ ਤੇ ਕਿੰਨੇ ਲੋਕਾਂ ਨੂੰ ਦੇਖ ਚੁੱਕੇ ਹੋ ਕਿ ਹਾਂ ਆਪਾਂ ਪਾਣੀ ਦੇ ਵਿੱਚ ਦੇਖਦੇ ਕਿਸੇ ਨੂੰ ਸੁਸਾਈਡ ਕਰ ਲਈਏ ਕਿਸੇ ਨੇ ਕੋਈ ਮਰ ਗਿਆ ਕਿਸ ਤਰੀਕੇ ਦਾ ਕਾਫੀ ਦੁਨੀਆ ਮਤਲਬ ਤੰਗ ਹੋ ਗਈ ਜਿੱਦਾਂ ਛਾਲ ਮਾਰ ਦਿੰਦੀ ਹੈ ਉੱਪਰ ਪੋਲ ਦੇ ਜਿੱਦਾਂ ਡੁੱਬਦੇ ਹੋਏ ਕਾਫੀ ਬੰਦਿਆਂ ਨੂੰ ਬਚਾਇਆ ਹੈਗਾ ਆ ਅਸੀਂ ਆਪਣੀ ਜਾਨ ਵੀ ਮਤਲਬ दाते ਲਾ ਕੇ ਮਤਲਬ ਉਹਨਾਂ ਦੀ ਜਾਨ ਬਚਾਣੇ ਹੈਗੇ ਆ ਤੇ ਕਾਫੀ ਦੁਨੀਆ ਤੰਗ ਆਉਣ ਕੀ ਕਰੀਏ ਜੀ ਕਹਿੰਨੇ ਆ ਤੇ ਨਹੀਂ ਹਟਦੇ ਹੈਗੇ ਅੱਜ ਤੱਕ ਵੈਸੇ ਭਾਜੀ ਕਿੰਨੇ ਲੋਕਾਂ ਨੂੰ ਤੁਸੀਂ ਬਚਾ ਚੁੱਕੇ ਹੋ ਕਾਫੀ ਬਚਾ ਚੁੱਕੇ ਜੀ ਜਿੱਦਾਂ ਮਤਲਬ 50 60 100 ਬੰਦੇ ਆ ਤੇ ਕਰ ਬਚਾ ਚੁੱਕੇ ਆ ਹਾਂਜੀ ਅੱਜ ਭਾਜੀ ਜਦੋਂ ਛੋਟੇ ਛੋਟੇ ਬੱਚੇ ਆਪਾਂ ਦੇਖਦੇ ਆ ਨਾ ਹੋਂ ਹੁੰਦੇ ਗਰਮੀ ਦਾ ਟਾਈਮ ਆ ਮੋਸਟਲੀ ਦੇਖਣ ਨੂੰ ਮਿਲਦਾ ਕਿ ਨਿਆ ਨਿਆਰੇ ਦੇ ਵਿੱਚ ਆ ਰਹੇ ਨੇ ਕਿੱਦਾਂ ਉਹ ਡੁੱਬਦੇ ਨੇ ਕੀ ਕਾਰਨ ਬੰਦਾ ਉਹਨਾਂ ਦੇ ਜਿਵੇਂ ਉਹ ਡੁੱਬ ਜਾਂਦੇ ਨੇ ਜੋ ਮਤਲਬ ਰੋਕੀਦਾ ਸੀ ਨਾਣ ਵਾਲਿਆਂ ਨੂੰ ਕਾਫੀ ਬੰਦਿਆਂ ਨੂੰ ਰੋਕੀਦਾ ਜੀ ਨਹੀਂ ਰੁਕਦੇ ਹੈਗੇ ਫਿਰ ਤੁਹਾਨੂੰ ਪਤਾ ਵੀ ਆਪਾਂ ਨਹੀਂ ਕਹਿ ਸਕਦੇ ਆ ਕਿ ਲੜਦੇ ਹੈਗੇ ਆ ਤਾਂ ਕਰਕੇ ਸਾਡੀਆਂ ਅੱਖਾਂ ਸਾਹਮਣੇ ਦੋਦ ਦਾ ਕੋਈ ਚਾਂਸ ਨਹੀਂ ਇਦਾਂ ਦਾ ਹੁੰਦਾ ਜਿੱਦਾਂ ਬਾਹਰ ਅੰਦਰ ਦੂਰ ਜਾ ਕੇ ਨੇੜੇ ਉੱਥੇ ਜਾ ਕੇ ਕਈ ਬੰਦੇ ਨਹਾ ਨਾਂਦੇ ਆ। ਦਾਵਾਲੀ ਜਿੱਦਾ ਛੁੱਟੀ ਹੁੰਦੀ ਆ ਨਾਂਦੇ ਹੋਏ ਕਈ ਬੰਦੇ ਡੁੰਗੇ ਪਾਣੀ ਵਿੱਚ ਵੜ ਜਾਂਦੇ ਹੈਗੇ ਤਾਂ ਨਹੀਂ ਨਿਕਲ ਸਕਦੇ ਆ ਫਿਰ ਉਹ ਥੱਲੇ ਹੀ ਵਹਾ ਡੁੱਬ ਜਾਂਦੇ ਆ। ਜੀ ਤੇ ਅੱਜ ਸਭ ਤੋਂ ਜ਼ਿਆਦਾ ਗਹਿਰਾਈ ਵਾਲਾ ਪਾਣੀ ਕਿਹੜਾ ਹੈ? ਅੱਜ ਤੋਂ ਅੱਜ ਤੱਕ ਕਿਹੜੀ ਮਤਲਬ ਗਹਿਰਾਈ ਤੱਕ ਤੁਸੀਂ ਅਗੋਤਾ ਖੋਰੀ ਕੀਤੀ ਹੈ? ਕਿੰਨੀ ਕੁ ਗਹਿਰਾਈ ਦੇ ਵਿੱਚ? ਅਸੀਂ 25 30 ਫੁੱਟ 40 ਫੁੱਟ ტიკਰ ਦੂੰਗੇ ਪਾਣੀ ਦੇ ਵਿੱਚ ਮਤਲਬ ਚਲਜੀ ਦਾ 50 ਫੁੱਟ ტიკਰ ਵੀ ਹੈਗੇ ਆ ਸਾਡੇ ਨਾਲ ਗਰੁੱਪ ਦੇ ਮੁੰਡੇ ਜਿਹੜੇ 50 ਫੁੱਟ ტიკਰ ਜਾਂਦੇ ਹੈਗੇ ਆ ਪਰ ਇਹਦੇ ਪਾਣੀ ਦਾ ਪਤਾ ਨਹੀਂ ਲੱਗਦਾ ਕਿ ਕਦੋਂ ਡੂੰਘਾ ਹੋ ਜਾਂਦਾ ਤੇ ਕਦੋਂ ਛੋਟਾ ਹੋ ਜਾਂਦਾ ਜਾਂ ਰੇਤਾ ਖੁਰ ਜਾਂਦਾ ਜਾਂ ਟੋਏ ਬਣ ਜਾਂਦੇ ਅੱਛਾ ਭਾਜੀ ਕਦੇ ਇਦਾਂ ਹੋਇਆ ਕਿ ਤੁਸੀਂ ਮਤਲਬ ਕਿਸੇ ਨੂੰ ਬਚਾਣ ਗਏ ਹੋ ਲੇਕਿਨ ਜਿਹੜਾ ਸਾਹਮਣੇ ਵਾਲਾ ਬੰਦਾ ਉਹ ਤਾਂ ਪੂਰਾ ਡੈੱਡ ਹੈ ਤਾਂ ਤੁਸੀਂ ਉਹਨੂੰ ਬਚਾਉਂਦੇ-ਬਚਾਉਂਦੇ ਤੁਹਾਨੂੰ ਆਪ ਵੀ ਮਤਲਬ ਡੁੱਬਣ ਲੱਗ ਗਏ ਹੋ ਕੁਝ ਇਦਾਂ ਤਾਂ ਹੋਇਆ ਹੈ ਨਹੀਂ ਨਹੀਂ ਇਦਾਂ ਦਾ ਮਤਲਬ ਕਦੀ ਨਹੀਂ ਮਤਲਬ ਇਦਾਂ ਇਹ ਆਈ ਦਾ ਫੜ ਕੇ ਮਤਲਬ ਆਪਣੇ ਹਿਸਾਬ ਦੇ ਨਾਲ ਕਈ ਚਾਂਸ ਹੁੰਦੇ ਆ ਮਤਲਬ ਕਿਉਂਕਿ ਮਰਨ ਵਾਲੇ ਹਰ ਕੋਈ ਬਚਣਾ ਚਾਹੁੰਦਾ ਹੈ ਉਹਨੂੰ ਫੜਨ ਨੂੰ ਕੋਸ਼ਿਸ਼ ਕਰਦਾ ਵੀ ਮੈਂ ਬਚ ਜਾਵਾਂ ਜੀ ਅਸੀਂ ਤੁਸੀਂ ਪਾਣੀ ਦੇ ਵਿੱਚ ਕਿੰਨੇ ਟਾਈਮ ਤੱਕ ਜਿਹੜਾ ਰਹਿ ਲੈਨੇ ਹੋ ਪਾਣੀ ਦੇ ਵਿੱਚ ਮਤਲਬ ਜਿੱਦਾਂ ਦੇ ਸਾਡੇ ਅਣਜਾਣ ਦੇ ਟਾਈਮ ਹੁੰਦਾ ਜਿੱਦਾਂ 1 ਮਿੰਟ ਡੇਢ ਮਿੰਟ ਤੱਕ ਥੱਲੇ ਰਹਿ ਜੀਦਾ ਹੈ ਉਸ ਤੋਂ ਬਾਅਦ ਉੱਪਰ ਉੱਪਰ ਤੇ ਕਾफी ਦੂਰ ਤੱਕ ਨਿਕਲ ਜੀਦਾ ਹੈ ਅੱਛਾ ਤੇ ਭਾਜੀ ਹਮੇਸ਼ਾ ਹੀ ਅਸੀਂ ਦੇਖਦੇ ਹਾਂ ਕਿ ਪਾਣੀ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਦੇ ਜਿਹੜੇ ਜੀਵ ਨੇ ਦੇਖਣ ਨੂੰ ਮਿਲਦੇ ਜਾਨਵਰ ਵੀ ਹੁੰਦੇ ਡਰ ਲੱਗਦਾ ਵੀ ਕਿਤੇ ਨਾ ਕਿਤੇ ਕੋਈ ਮਗਰਮਛ ਹੋ ਗਿਆ ਜਾਂ ਕੋਈ ਵੱਡਾ ਜਾਨਵਰ ਨਾ ਆ ਗਿਆ ਜਾਂ ਫਿਰ ਪਾਣੀ ਦੇ ਸੱਪ ਵੀ ਹੁੰਦੇ ਨੇ ਆ ਹੋ ਜਾਂਦਾ ਜੀ ਕਈ ਵੇਲੇ ਆ ਜਾਂਦੇ ਚਿੰਬੜ ਜਾਂਦੇ ਜਦ ਸੱਪ ਵੀ ਚਿੰਬੜ ਜਾਂਦੇ ਕਈ ਵੇਲੇ ਮੱਛੀਆਂ ਵੀ ਵੱਡੀਆਂ ਵੱਡੀਆਂ ਹੋ ਜਾਂਦੀਆਂ ਆ ਜਿੱਦਾਂ ਵੱਡਾ ਲੱਗਦਾ ਹੈਗਾ ਪੈ ਜਾਂਦੀਆਂ ਬੰਦੇ ਨੂੰ ਵੀ ਪੈ ਜਾਂਦੀਆਂ ਕੱਚੂ ਪੈ ਜਾਂਦੇ ਆ ਜੀ ਵਿੱਚ ਧਾਰ ਤੇ ਹੈਗਾ ਕਈ ਵੇਲੇ ਦਾ ਮਤਲਬ ਮਗਰਮੱਛ ਵੀ ਆ ਚੁੱਕੇ ਰਹੇ ਵਿੱਚ ਜਦੋਂ ਹਾਰ ਆਉਂਦੇ 7ਵੇਂ ਮਹੀਨੇ ਦੇ ਵਿੱਚ ਬਾਰਸ਼ਾਂ ਬੂਟਸ਼ਾਂ ਦਾ ਪਾਣੀ ਆਂਦਾ ਆ ਤੇ ਉਹਦੇ ਕਰਕੇ ਕਈ ਮਗਰਮੱਛ ਵੀ ਆ ਜਾਂਦੇ ਆ ਅੱਜ ਤੁਹਾਡੇ ਤੇ ਕਦੇ ਕਿਸੇ ਨੇ ਵਾਰ ਕੀਤਾ ਹੈ ਬਾਰ ਕੀਤਾ ਦੇ ਸੀਗਾ ਇੱਕ ਦੋ ਵਾਰੀ ਮੱਛੀਆਂ ਨੇ ਕੀਤਾ ਹੈਗਾ ਮਤਲਬ ਮੱਛੀਆਂ ਨੇ ਕੱਟਿਆ ਹੈਗਾ ਮੱਛੀਆਂ ਨੇ ਕੱਟਿਆ ਹੈਗਾ ਤੇ ਕਿੰਨਾ ਕੁ ਡਰ ਲੱਗਦਾ ਕਈ ਵਾਰੀ ਲੱਗਦਾ ਹੈ ਡਰ ਲੱਗਦਾ ਤੁਸੀਂ ਵੀ ਮਤਲਬ ਪਾਣੀ ਦੇ ਵਿੱਚ ਜਾ ਰਹੇ ਕਿਉਂਕਿ ਪਾਣੀ ਦੇ ਵਿੱਚ ਜਾਣਾ ਕੋਈ ਫੋਕੀ ਗੱਲ ਨਹੀਂ ਹੈਗੀ ਬਹੁਤ ਮਤਲਬ ਔਖਾ ਲੱਗਦਾ ਡਰ ਲੱਗਦਾ ਕਈ ਵਾਰੀ ਪਹਿਲਾਂ ਪਹਿਲਾਂ ਡਰ ਲੱਗਦਾ ਸੀ ਹੁਣ ਤੇ ਡਰ ਲੱਗਦਾ ਨਹੀਂ ਜੀ ਬਹੁਤ ਚਿਰ ਤੋਂ ਹੋ ਗਏ ਤਾਂ ਕਰਕੇ ਵੀ ਸਾਡਾ ਤੇ ਹੁਣ ਇੰਨਾ ਲੱਗਣੀ ਹੋ ਗਿਆ ਹੈ ਅੱਛਾ ਇਹਦੇ ਵਿੱਚ ਹੀ ਰਹਿਣਾ ਮਤਲਬ ਪਸੰਦ ਕਰਦੇ ਹਾਂ ਕਈ ਵਾਰੀ ਪਾ ਦੇ ਦੇ ਕਿ ਪਾਣੀ ਦੇ ਵਿੱਚ ਤੁਸੀਂ ਕਿਹਾ ਵੀ ਮੱਛਲੀਆਂ ਵੀ ਜਿਵੇਂ ਤੁਹਾਨੂੰ ਡੰਗ ਲੈਣੀਆਂ ਜਾਂ ਫਿਰ ਹੋਰ ਵੀ ਪਾਣੀ ਵਾਲੇ ਸੱਪ ਵੀ ਹੁੰਦੇ ਆ ਕਈ ਵਾਰੀ ਹੁੰਦਾ ਹੈ ਕਿ ਬੰਦੇ ਨੂੰ ਦੇਖ ਕੇ ਡਰ ਜਾਂਦੇ ਹੋਣ ਜਾਂ ਫਿਰ ਤੁਸੀਂ ਕਿਸੇ ਨੂੰ ਬਚਾ ਰਹੇ ਹੋ ਫਿਰ ਉਹਨੂੰ ਬਚਾਉਣ ਦੇ ਚੱਕਰ ਦੇ ਵਿੱਚ ਤੁਸੀਂ ਆਪ ਵੀ ਡੁੱਬ ਰਹੇ ਹੋ ਹਾਂ ਹੋ ਜਾਂਦਾ ਜੀ ਕਈ ਵੇਲੇ ਆਪਣੀ ਵੀ ਮੌਤ ਨੂੰ ਦੇਣੇ ਪੈਂਦਾ ਜੀ ਇੱਦਾਂ ਮਤਲਬ ਬਚਾਣੇ ਬੰਦਾ ਕਈ ਸੱਪ ਜੀ ਰੀਲੇ ਵੀ ਹੁੰਦੀ ਹੈ ਕਈ ਖਤਰਨਾਕ ਜਾਨਵਰ ਕਈ ਕੱਚ ਕੁੱਚ ਵੀ ਬਹੁਤ ਖਤਰਨਾਕ ਚੀਜ਼ਾਂ ਆ ਜੀ ਜਿੱਦਾਂ ਦਰਗਤ ਹੋ ਗਿਆ ਕਈ ਤਰ੍ਹਾਂ ਦੇ ਜਾਲ ਜੂਲ ਵਿੱਚ ਵਿੱਚ ਹੈ ਲੋਹੇ ਦੇ ਜਾਨ ਨੂੰ ਖਤਰਾ ਤੇ ਹੈਗਾ ਪਰ ਕੀ ਕਰੀਏ ਸਾਡੀ ਹੁਣ ਇਹੀ ਸਭ ਤੋਂ ਜ਼ਿਆਦਾ ਪਾਣੀ ਦੇ ਵਿੱਚ ਜੇ ਪੁੱਛੀਏ ਕਿ ਸਭ ਤੋਂ ਜ਼ਿਆਦਾ ਕਿਸ ਕੋਈੜੇ ਟਾਈਮ ਆ ਜਿਹਦੇ ਵਿੱਚ ਦੇਖਿਆ ਜਾਂਦਾ ਬੰਦੇ ਸਭ ਤੋਂ ਜ਼ਿਆਦਾ ਡੁੱਬਰੇ ਨੇ ਗਰਮੀਆਂ ਦੇ ਟਾਈਮ ਦੇ ਵਿੱਚ ਜਾਂ ਫਿਰ ਕਿੱਥੇ ਹਾਂਜੀ ਗਰਮੀਆਂ ਦੇ ਟਾਈਮ ਦੇ ਵਿੱਚ ਛੁੱਟੀਆਂ ਦੇ ਵਿੱਚ ਜਿੱਦਾਂ ਛੁੱਟੀਆਂ ਹੁੰਦੀਆਂ ਸਕੂਲ ਦੇ ਬੱਚਿਆਂ ਨੂੰ ਆ 6ਵੇਂ 7ਵੇਂ ਮਹੀਨੇ ਦੇ ਵਿੱਚ ਇਹਦੇ ਵਿੱਚ ਗਰਮੀ ਹੁੰਦੀ ਜ਼ਿਆਦੀ ਲੋਕੀ ਬਹੁਤ ਬਹੁਤ ਦੂਰੋਂ ਆਂਦੇ ਫਿਰ ਗਰੁੱਪ ਬਣਾ ਕੇ ਨਹਾਣ ਲਈ ਉਹਨਾਂ ਨੂੰ ਰੋਕੀ ਤਾਂ ਨਹੀਂ ਰੁਕਦੇ ਹੈਗੇ ਜੀ ਫਿਰ ਲੜਦੇ ਹੈਗੇ ਤੇ ਫਿਰ ਹੁਣ ਕੰਨ ਨਹੀਂ ਕਹਿ ਸਕਦੇ ਆਪਾਂ ਕਿਸੇ ਨੂੰ ਤਾਂ ਕਰਕੇ ਤੇ ਬਾਜੀ ਕੋਈ ਮੈਸੇਜ ਦੇਣਾ ਚਾਹੋਗੇ ਕੁਝ ਕਹਿਣਾ ਚਾਹੋ ਮੈਸੇਜ ਕੀ ਹੈ ਸਾਡੀ ਗਵਰਨਮੈਂਟਾਂ ਲੋ ਇਹੀ ਹੈ ਵੀ ਸਾਡੇ ਇੱਕ ਤਾਂ ਗੋਤਾ ਫੋਰ ਮੁੰਡੇ ਹੈਗੇ ਸਾਡੇ ਨੌਜਵਾਨ ਇਹਨਾਂ ਦਾ ਮਾੜਾ-ਮੋਟਾ ਸੋਚਿਆ ਜਾਵੇ ਜੇ ਤਾਂ ਕੋਈ ਬੰਦਾ ਡੁੱਬਦਾ ਹੈਗਾ ਜੀ ਫ੍ਰੀ ਮਤਲਬ ਹੋ ਰਹਾ ਮਤਲਬ ਕੱਢਾਂਗੇ ਤਾਂ ਕਰਕੇ ਸਾਨੂੰ ਕੋਈ ਗਵਰਨਮੈਂਟ ਦਿੰਦੀ ਨਹੀਂ ਹੈ ਕਿ ਤਾਂ ਕਰਕੇ ਉਹਦੇ ਕਰਕੇ ਅਸੀਂ ਵੀ ਸਾਨੂੰ ਉਹਦੇ ਘਰ ਦੇ ਹੀ ਦਿੰਦੇ ਹੈਗੇ ਜਿਨ੍ਹਾਂ ਦੇ ਨਾਲ ਕਾਂਡ ਹੋਇਆ ਹੁੰਦਾ ਮਾੜਾ-ਮੋਟਾ ਖਰਚਾ ਪੈਂਦਾ ਅਜੇ ਪਾ ਜੀ ਤੁਸੀਂ ਕਹਿ ਰਹੇ ਹੋ ਕਿ ਜਿਵੇਂ ਗੋਤਾ ਖੋਰੀ ਕਰਦੇ ਹੋ ਤੁਹਾਨੂੰ ਇਸ ਚੀਜ਼ ਤੇ ਕੋਈ ਪੈਸੇ ਵਗੈਰਾ ਮਿਲਦਾ ਹੈ ਨਹੀਂ ਜੀ ਫੇਰ ਘਰ ਦਾ ਖਰਚਾ ਕਿੱਦਾਂ ਚੱਲ ਘਰ ਦਾ ਖਰਚਾ ਇਦਾਂ ਹੀ ਹੈ ਮਾੜਾ-ਮ ਉਦੇ ਕਰਕੇ ਮਨਮਤ ਜੇ ਪਾਣੀ ਦੇ ਵਿੱਚ ਆਪਾਂ ਦੇਖਦੇ ਆ ਕਿ ਲੋਕੀ ਜਿਹੜੇ ਨੇ ਕਈ ਲੋਕੀ ਮਤਲਬ ਕਿ ਪੈਸੇ ਸੁੱਟਦੇ ਨੇ ਕੋਈ ਸੋਨਾ ਸੁੱਟਦੇ ਨੇ ਕੋਈ ਇਹ ਕਿਤੇ ਕੁਝ ਇਦਾਂ ਦੀ ਚੀਜ਼ਾਂ ਹੁੰਦਾ ਕੀ ਬਲੇ ਉਹੀ ਗੱਲ ਵੀ ਇਹਦੇ ਕਰਕੇ ਪੈਸੇ ਕੋਸੇ ਜਿੱਦਾਂ ਭਾਂਪੋਣ ਜਿੱਦਾਂ ਕੋਈ ਬਲੇ ਚਾਂਦੀ ਚੁੰਦੀ ਵੀ ਲੱਭ ਜਾਂਦੀ ਮਾੜੀ ਮੋਟੀ ਖਰਚਾ ਪਾਣੀ ਬਣ ਜਾਂਦਾ ਰੱਬ ਦੀ ਦਿਆਨ ਹੂੰ ਉਹਦੇ ਕਰਕੇ ਆ ਜੀ ਗਵਰਨਮੈਂਟ ਤੇ ਸਾਨੂੰ ਕੁਝ ਨਹੀਂ ਦਿੰਦੀ ਹੈਗੀ ਜੀ ਸਾਡੇ ਲੈ ਬੀ ਗਵਰਨਮੈਂਟ ਨੂੰ ਤੁਹਾਡੇ ਲਈ ਵੀ ਕੁਝ ਕਰਨਾ ਚਾਹੀਦਾ ਹੈ ਹਾਂ ਜੀ ਹਾਂ ਕਰਨੇ ਚਾਹੀਦਾ ਬਾਕੀ ਉਹਨਾਂ ਦੀ ਹੁਣ ਸਲਾਹ ਹੈ ਜੀ ਬਾਕੀ ਦੇਖੋ ਜਿੱਥੇ ਅਸੀਂ ਕਹਿੰਦੇ ਆ ਤੇ ਚਲ ਜ ਬੱਚਾ ਦੂਬਿਆ ਹੁੰਦਾ ਆ ਕਢਾਣ ਲਈ ਜੇ ਸਾਨੂੰ ਗਵਰਨਮੈਂਟ ਕੁਝ ਵੀ ਤਨਖਾਹ ਦੇਵੇ ਅਸੀਂ ਉਹਨਾਂ ਤੋਂ ਕੋਈ ਪਾਹਾ ਨਹੀਂ ਲਵਾਂਗੇ ਕਿੰਨੇ ਲੋਕ ਕਿਉਂ ਜਿਹੜੇ ਤੁਸੀਂ ਮਤਲਬ ਕਿ ਟੀਮ ਵਰਕ ਕਰਦੇ ਹੋ ਟੀਮ ਦੇ ਵਿੱਚ ਮਿਲ ਕੇ ਕੰਮ ਕਰਦੇ ਆ 8 ਤੋਂ 15 20 ਮੁੰਡੇ ਹੈਗੇ ਸਾਡੇ ਨਾਲ ਜੀ ਇਹਨਾਂ ਗਰੁੱਪ ਉਹ ਵਧੀਆ 20 ਮੁੰਡਿਆਂ ਦਾ ਹੈਗਾ ਜੀ ਅੱਛਾ 20 ਮੁੰਡੇ ਕਿੰਨੀ ਉਮਰ ਤੋਂ ਲੈ ਕੇ ਕਿੰਨੀ ਉਮਰ ਦੇ ਵਿੱਚ ਜਿਹੜਾ ਗੋਤੇ ਖੋਰੀ ਸਟਾਰਟ ਹੋ ਜਾਂਦੀ ਗੋਤਾ ਖੋਰੀ ਜੀ ਦਾ 15 16 17 ਸਾਲ ਤੋਂ ਸ਼ੁਰੂ ਹੋ ਜਾਂਦੀ ਆ ਵਿੱਚ ਹੈਗੇ ਮੁੰਡੇ 10 ਸਾਲ ਵੀ ਸਿੱਖੇ ਕੋਈ 5 ਸਾਲ ਕੋਈ 3 ਸਾਲ ਕੋਈ 15 ਸਾਲ ਕਿੱਦਾਂ 20 ਸਾਲ ਕਈਆਂ ਨੂੰ ਇਦਾਂ ਹੋ ਗਿਆ ਸਾਡੇ ਨਾਲ ਹੀ ਕੋਈ ਛੋਟੇ ਨਿਆਣੇ ਆਪਣੇ ਬੱਚੇ ਤਿਆਰ ਕਰਦੇ ਆਗੇ ਜੀ ਸੋ ساری ਗੱਲਬਾਤ ਜਿਹੜੀ ਕਰ ਲਈਏ ਜੇ ਗੱਲ ਕੀਤੀ ਜਾਵੇ ਗੁੱਤਖੋਰੀਆਂ ਦੀ ਬਹੁਤ ਜ਼ਿਆਦਾ ਲੋਕਾਂ ਦੀ ਇਹਨਾਂ ਨੇ ਜਿਹੜੀ ਜਾਨ ਬਚਾਈਏ ਤੁਹਾਡੀ ਕੀ رائے ਹੈ ਆਪਣੀ رائے ਜਿਹੜੀ ਹੈ ਸਾਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦਿਓ ਤੇ ਹੋਰ ਇਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਨੇ ਰਹੋ ਤੇ ਦੇਖਦੇ ਰਹੋ ਦ ਸਿਟੀ ਹੈਡਲਾਈਟ